ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਪਿਆਰੋ, ਕਾਲ ਨੂੰ ਕਿਵੇਂ ਮਾਰਨਾ, ਕਾਲ ਕਹਿੰਦੇ ਕਿਹਨੂੰ ਆ? ਕਾਲ ਹੈ ਕੀ ਚੀਜ਼? ਕਾਲ ਮਾਰ ਗੁਰ ਸ਼ਬਦ ਨ ਮਾਰੇ, ਕਾਲ ਸ਼ਬਦ ਨਾਲ ਮਾਰਦਾ। ਹੁਣ ਕਾਲ ਕੀ ਆ? ਸਿੱਕੜੀ ਜਗ੍ਹਾ ਦੱਸਿਆ ਜਾਊਗਾ ਕਾਲ ਕੌਣ ਆ। ਹਰ ਕਾ ਨਾਮ ਰੱਖੇ ਔਰ ਧਾਰ, ਜਾਂ ਹਿਰਦੇ ਵਿੱਚ ਨਾਮ ਵਸ ਗਿਆ, ਕਾਲ ਮਰ ਜਾਂਦਾ। ਸਤਿਗੁਰ ਸੇਵੇ ਤੇ ਸੁਖ ਪਾਇਆ, ਹਰ ਕੇ ਨਾਮ ਸਮਾਈਏ। ਜਦ ਸਤਿਗੁਰ ਦੀ ਸੇਵਾ ਕਰਦੇ ਅਸੀਂ ਜਾ ਕੇ ਦਰ ਤੇ ਬੈਠ ਕੇ ਉਹਦੇ ਵੇ ਸਮਾਉਂਦੇ ਆ ਮਾਲਕ ਦੀ ਆਵਾਜ਼ ਦੇ ਵਿੱਚ, ਫਿਰ ਮ- ਕਾਲ ਖਤਮ ਹੋ ਜਾਂਦਾ। ਦੂਜੇ ਭਾਏ ਫਿਰੇ ਦੀਵਾਨੀ, ਅਸੀਂ ਤ੍ਰੈ ਗੁਣ ਦੇ ਦੀਵਾਨੇ ਹੋਏ ਫਿਰਦੇ ਹਾਂ, ਜਿਵੇਂ ਪਰਾਈ ਇਸਤਰੀ ਪਰਾਇਆਂ ਨਾਲ ਫਿਰਦੀ ਆ, ਦੀਵਾਨੀ ਹੋਈ ਫਿਰਦੀ ਆ, ਸਿੱਕਲੇ ਜਾ ਕੇ ਛਿੱਤਰ ਪੈਂਦੇ ਆ, ਪਛਤਾਉਂਦੀ ਆ ਜਾਂ ਸਵਾਸਾਂ ਦੀ ਪੂੰਜੀ ਖਤਮ ਹੋ ਜਾਂਦੀ ਆ। ਇਸੇ ਤਰ੍ਹਾਂ ਗੁਰ ਪਿਆਰਿਓ, ਅਸੀਂ ਮਾਇਆ ਮੋਹ ਦੁੱਖ ਮੈਂ ਸਮਾਣੀ, ਅਸੀਂ ਦੁੱਖ ਵਿੱਚ ਸਮਾਉਣੇ ਹਰ ਵਕਤ। ਜਿਹੜਾ ਮਾਇਆ ਦਾ ਮੋਹ ਆ, ਇਹ ਨਿਕਲਦਾ ਨਹੀਂ ਅੰਦਰੋਂ। ਉਹ ਫਿਰ ਉਹ ਜਿਹੜੀ ਹੈਗੀ ਆ ਤੇਰੇ ਕੋਲ ਜੋ ਉਹ ਪੇਖ ਕਰਦੀ ਆ, ਬਹੁਤੇ ਪੇਖ ਕਰੇ ਨਾ ਪਾਏ, ਪਾ ਨਹੀਂ ਸਕਦੀ। ਬਿਨ ਸਤਿਗੁਰ ਸੁੱਖ ਨ ਪਾਈਏ, ਸਤਿਗੁਰ ਬਿਨ ਸੁੱਖ ਨਹੀਂ ਮਿਲਦਾ। ਕਿਸ ਨੂੰ ਕਹੀਏ ਜਾਂ ਆਪ ਕਰ ਆਏ, ਕਹਿੰਦਾ ਕਰਾਉਂਦਾ ਵੀ ਆਪ ਹੀ ਆ। ਜਿਹੋ ਜਿਹੇ ਕਰਮ ਕਰਦੇ ਹਾਂ ਅਸੀਂ, ਉਹੋ ਜਿਹੇ ਕਰਮਾਂ ਦੇ ਆਧਾਰ ਨਾਲ ਮਾਲਕ ਸਾਨੂੰ ਜਨਮ ਦਿੰਦਾ। ਜਿਤ ਭਾਵੇ ਤਿਤ ਤੱਕ ਰਾਹੇ ਰਾਹ ਚਲਾਏ, ਜਿਵੇਂ ਉਹਨੂੰ ਚੰਗਾ ਲੱਗਦਾ ਫਿਰ ਉਹ ਰਾਹ ਚਲਾ ਦਿੰਦਾ। ਆਪ ਮਿਹਰਬਾਨ ਸੁਖ ਦਾਤਾ, ਜਿਉ ਭਾਵੇ ਤਿਉ ਚਲਾਈਏ। ਮਾਲਕ ਮਿਹਰਬਾਨ ਆ, ਸੁੱਖਾਂ ਦਾ ਦਾਤਾ ਵਾ, ਜਿਉਂ ਚਲਾਉਂਦਾ ਉਵੇਂ ਹੀ ਆ। ਆਪੇ ਕਰਤਾ ਆਪੇ ਭੁਗਤਾ, ਆਪੇ ਸੰਜਮ ਆਪੇ ਜੁਗਤਾ, ਜੁਗਤ ਵੀ ਆਪ ਦਾ। ਇਹ ਕਹਿੰਦਾ ਜੁਗਤ ਮੈਨੂੰ ਚਾਹੁੰਦਾ, ਜੁਗਤੀ ਤੋਂ ਬਿਨਾਂ ਮਾਲਕ ਮਿਲਦਾ ਨਹੀਂ ਹੈਗਾ। ਸਤਿਗੁਰ ਸੇਵਾ ਕੀਤੇ ਬਿਨਾਂ ਮਿਲਦਾ, ਜੁਗਤੀ ਤੋਂ ਬਿਨਾਂ ਸੇ- ਸਤਿਗੁਰ ਸੇਵਾ ਨਹੀਂ ਹੁੰਦੀ। ਆਪੇ ਨਰਮ ਮਿਹਰਮਾਨ ਮਧਸੂਦਨ, ਜਿਸ ਦਾ ਹੁਕਮ ਨਾ ਮਿਟਿਆ ਜਾਈਏ। ਜੇ ਮਾਲਕ ਦਾ ਹੁਕਮ ਕਦੇ ਮਿਟ ਨਹੀਂ ਹੁੰਦਾ। ਜਿਨ੍ਹਾਂ ਨੇ ਉਸ ਹੁਕਮ ਨੂੰ ਸੁਣ ਲਿਆ, ਭਾਣੇ ਵਿੱਚ ਆ ਗਏ, ਸੁਣੀਏ ਮੰਨੀਏ ਮਨ ਕੀਤਾ ਭਾ, ਉਹ ਮਾਲਕ ਦਾਤੇ ਬਣਾ ਸੇ ਵਡਭਾਗੀ ਜਿਹਨੇ ਇੱਕੋ ਜਾਤਾ ਘਟ ਘਟ ਵਸਿਆ ਰਿਹਾ ਜਗ ਜੀਵਨ ਦਾਤਾ, ਜਿਨ੍ਹਾਂ ਹਰੇਕ ਸਰੀਰ ਦੇ ਵਿੱਚ ਵਾਸ ਕਰ। ਉਹਦਾ ਰੂਪ ਰੰਗ ਰੇਖ ਨਹੀਂ, ਉਹਦੇ ਆਕਾਰ ਨਹੀਂ ਹੈ ਕੋਈ, ਉਹਦੀ ਇੱਕ ਆਵਾਜ਼ ਆ। ਇੱਕ ਤਾਂ ਗੁਪਤ ਪ੍ਰਗਟ ਹੈ ਆਪੇ, ਜਿਹਨੂੰ ਕਹਿੰਦਾ ਗੁਪਤਾ ਨਾਮ ਵਰਤੇ ਵਿੱਚ ਕਲਯੁਗ, ਘਟ ਘਟ ਹਰ ਭਰਪੂਰਿਆ, ਨਾਮ ਰਤਨ ਤਿਨਾ ਹਿਰਦੇ ਪ੍ਰਗਟਿਆ, ਜੋ ਗੁਰ ਸਰਣੀ ਭਜ ਪਿਆ।
ਇੱਕ ਤੈਂ ਗੁਰਮੁਖ ਗੁਪਤ ਪ੍ਰਗਟ ਹੈ ਆਪੇ, ਗੁਰਮੁਖ ਪਰਮ ਪਉ ਜਾਈਏ। ਗੁਰਮੁਖ ਹਰ ਜੇ ਇੱਕੋ ਜਾਤਾ, ਇੱਕੋ ਹੀ ਗੁਰਮੁਖਾ ਮਾਲਕਾ ਅੰਤਰ ਨਾਮ ਸ਼ਬਦ ਬਸਾਤਾ, ਜਿਸ ਤੂੰ ਦੇ ਸੋਈ ਜਨ ਪਾਏ, ਨਾਨਕ ਨਾਮ ਵਡਿਆਈ ਵਡਾਈ। ਇਹ ਤੇ ਮਾਲਕ ਕਿਰਪਾ ਕਰਦਾ, ਉਹਨੂੰ ਦਿੰਦਾ। ਇਸ ਤਰ੍ਹਾਂ ਗੁਰ ਪਿਆਰੇ, ਹੁਣ ਕਾਲ ਕਿਹਨੂੰ ਕਹਿੰਦਾ ਵੀ ਕਾਲ ਕੌਣ ਆ, ਕਾਲ ਕਿਹੜਾ ਹੈਗਾ? ਹੰਸਾਂ ਸਰਵਰ ਕਾਲ, ਇਹ ਸਰੀਰ ਕਾਲ। ਕਾਲ ਮਾਰ ਗੁਰ ਸ਼ਬਦ ਮਾਰੇ। ਹਰ ਵਕਤ ਅਸੀਂ ਯਾਦ ਰੱਖ ਕੇ ਸਰੀਰ ਦੀ ਆਸਾ ਤੇ ਮਨਸਾ ਮਾਰ ਲਈਏ ਤੇ ਸਰੀਰ ਦਾ ਹੰਕਾਰ ਖਤਮ ਹੋ ਜਾਂਦਾ। ਜਿਹੜਾ ਕਾਲ ਆ, ਇਹ ਫਿਰ ਜਿਹੜਾ ਕਾਲ ਆ ਸਰੀਰ, ਹੰਸਾਂ ਸਾਡਾ ਕਾਲ ਸਰੀਰ, ਫਿਰ ਇਹ ਪਿਆਰ ਦੇ ਮੋਹ 'ਚ ਆ ਜਾਂਦਾ। ਫਿਰ ਕਹਿੰਦਾ ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਪਰਮ ਗਤੀ, ਫਿਰ ਪਰਮ ਗਤੀ ਹੁੰਦੀ ਹੈ। ਇਹ ਸਰੀਰ ਹਰ ਕਾ ਮੰਦਰ ਆ, ਗੁਰਮੁਖ ਨਜ਼ਰਿਆ। ਇਸ ਤਰ੍ਹਾਂ ਗੁਰ ਪਿਆਰਿਓ, ਅਸੀਂ ਉਸ ਮਾਲਕ ਦਰ ਤੇ ਬੇਨਤੀ ਕਰੀਏ ਤੇ ਅਸੀਂ ਹਰ ਵਾਰ ਯਾਦ ਰੱਖੀਏ, ਚਿੱਤ ਵਿੱਚ ਵਸਾ ਲਈਏ, ਫਿਰ ਲੋਕ ਸੁੱਕੇ ਪਲੋਕ ਸਿੱਲੇ ਕਰੀਏ। ਜਿਹੜਾ ਸਾਡਾ ਕਾਲਾ ਸਰੀਰ ਆ, ਇਹ ਆਸਾ ਮਨਸਾ ਛੱਡ ਕੇ, ਦੁਬਿਧਾ ਛੱਡ ਕੇ, ਫਿਰ ਪ੍ਰੇਮ ਦੀ ਦਇਆ ਧਰਮ ਸਾਡੀ ਸ਼ੀਲਤਾ ਜਾਵੇਗਾ। ਇਹਨੇ ਆਪਣੇ ਆਪ ਹੋ ਜਾਣਾ, ਫਿਰ ਲੰਬਾ ਚੱਕਰ ਨਹੀਂ ਹੈਗਾ। ਇਹ ਨਾਲ ਪਿਆਰ ਨਾਲ ਮਾਲਕ ਬਖਸ਼ ਕਰੇ। ਇੱਕ ਦੂਜੇ ਨਾਲ ਸਾਂਝ ਕਰਕੇ ਆਪਾਂ ਨਾਮ ਦੀ ਦਾਤ ਲਈਏ ਇਕੱਠੇ ਹੋ ਕੇ। ਹੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ, ਹਰ ਨੋਮੇਗੇ ਹੋਵੋ ਜੋਈ, ਪੁਰਮ ਬੈਸੋ ਸਭ ਸਾਈ। ਇਨ ਪਾਸ ਟਾਲੋ ਵੀਰ। ਗੁਰਮੁਖ ਨਾਮ ਜਪਦੇ ਰਾਤੀ ਅੰਤ ਕਰਨ ਲੱਗ ਪਏ, ਦਿਨ ਤੇ ਰਾਤ ਉਹ ਮਾਲਕ ਦੇ ਚਰਨਾਂ 'ਚ ਬੈਠੀਏ, ਫਿਰ ਸਾਡਾ ਇਸ ਕਾਲ ਤੋਂ ਸਰੀਰ ਚੋਂ ਖਹਿੜਾ ਛੁੱਟ ਜਾਂਦਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।